ਸਤ ਸ੍ਰੀ ਅਕਾਲ ਜੀ ਚੜ੍ਹਦੀ ਕਲਾ ਟੈਮ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਦੇ ਵਿੱਚ ਯੋਗਦਾਨ ਦੇਣ ਲਈ ਤੁਸੀਂ rangla.punjab.gov.in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ ਇਸ ਦੇ ਨਾਲ ਹੀ ਅਜਨਾਲਾ ਸੈਕਟਰ ਦੇ ਸਰਦੀ ਪਿੰਡਾਂ ਬੱਲੱਬੇ ਦਰਿਆ ਕਮੀਰਪੁਰਾ ਸਾਹੋਵਾਲਾ ਦੇ ਪਿੰਡਾਂ ਦੀਆਂ ਕਮਾਂਤਰੀ ਦਵੀ ਦਰਿਆ ਦੇ ਵਿੱਚ ਆਈ ਭਿਆਨਕ ਹੜ੍ਹ ਦੀ ਮਾਰ ਹਟਾਈਆਂ ਫਸਲਾਂ ਦਾ ਜਾਇਜ਼ਾ ਲੈਣ ਲਈ ਹਲਕਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਢਾਲੇਵਾਲ ਉੱਚੇ ਤੌਰ ਤੇ ਪਹੁੰਚੇ ਅਤੇ ਬੀਐਸਐਫ ਵੱਲੋਂ ਮੁਹैया करवाई ਗਈ ਮੋਟਰ ਬੋਟ ਤੇ ਸਵਾਰ ਹੋ ਕੇ ਦਰਿਆ ਤੋਂ ਪਾਰ ਵੀ ਬਰਬਾਦ ਹੋਈਆਂ ਫਸਲਾਂ ਦਾ ਨਰੀਖਣ ਕੀਤਾ ਨਰੀਖਣ ਦੌਰਾਨ ਢਾਲੇਵਾਲ ਨੇ ਪ੍ਰਭਾਵਿਤ ਕਿਸਾਨਾਂ ਵੱਲੋਂ ਹੜ੍ਹ ਕਾਰਨ ਦਾਸ ਦਾ ਸਪੋਰਟ ਰੇਟ ਤੇ ਗਾਰ ਵਿੱਚ ਦੱਬੇ ਹੋਏ 6 ਟਰੈਕਟਰਾਂ ਵਿੱਚੋਂ ਸਾਰੇ ਟਰੈਕਟਰ ਮੌਕੇ ਤੇ ਹੀ ਰੇਤ ਵਿੱਚੋਂ ਬਾਹਰ ਕੱਢਣ ਦੇ ਪ੍ਰਕਿਰਿਆ ਦੀ ਖੁਦ ਅਗਵਾਈ ਕੀਤੀ ਅੜ ਵਿੱਚ ਇੱਕ ਵੱਡਾ ਬੇੜਾ ਤੇ ਇੱਕ ਬੇੜੀ ਰੁੜ ਜਾਣ ਦੇ ਮੱਦੇ ਨਜ਼ਰ ਨਵਾਂ ਬੇੜਾ ਤੇ ਬੇੜੀ ਮੁਹੱਈਆ ਕਰਵਾਏ ਜਾਣ ਦੇ ਪ੍ਰਭਾਵਿਤ ਕਿਸਾਨਾਂ ਦੀ ਮੰਗ ਨੂੰ ਮੁੱਖ ਰੱਖਦੇ ਹਾਂ ਢਾਲੀਵਾਲ ਨੇ ਆਪਣੀ ਨਿੱਜੀ ਜੇਬ ਦੇ ਵਿੱਚ 1 ਲੱਖ ਰੁਪਏ ਭੇਟ ਕਰਦੇ ਹਾਂ ਵਰਕਸ਼ਾਪ ਕਾਰੀਗਰਾਂ ਨੂੰ ਫੋਨ ਕਰਕੇ 2 ਹਫ਼ਤੇ ਦੇ ਵਿੱਚ ਨਵਾਂ ਬੇੜਾ ਤੇ ਬੇੜੀ ਪ੍ਰਭਾਵਿਤ ਕਿਸਾਨਾਂ ਨੂੰ ਸੌਂਪੇ ਜਾਣ ਦੇ ਨਿਰਦੇਸ਼ ਦਿੱਤੇ ਉੱਥੇ ਹੀ ਮਾਧਵਪੁਰ ਹੈਡਵਰਕਸ ਦੇ ਤਿੰਨ 플ੱਡ ਗੇਟ ਟੁੱਟ ਜਾਣ ਦੇ ਵਰਤਾਰੇ ਦੀ ਉਚਿਤਤਾ ਦੀ ਜਾਂਚ ਕਰਨ ਲਈ ਸੂਬਾ ਮੰਤਰੀਕਰ ਨੇ ਪੰਜ ਵਿਸ਼ੇਸ਼ ਮਹਿਰਾਂ ਤੇ ਆਧਾਰਿਤ ਇੱਕ ਜਾਂਚ ਕਮੇਟੀ ਬਿਠਾ ਕੇ ਗੇਟਾਂ ਦੇ ਟੁੱਟ ਕੇ ਰੁੜ ਜਾਣ ਦੇ ਢਾਂਚੇ ਮਕੈਨੀਕਲ ਜਲ ਵਿਗਿਆਨ ਭੂਮੀ ਤਕਨੀਕੀ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਭਵਿੱਖ ਵਿੱਚ ਅਜਿਹੀ ਮੰਦਭਾਗੀ ਘਟਨਾ ਤੋਂ ਬਚਿਆ ਜਾ ਸਕੇ ਜਦੋਂ ਕਿ ਣਗੈਲੀ ਵਰਤਨ ਦੇ ਇਲਜ਼ਾਮ ਦੇ ਵਿੱਚ ਤਿੰਨ ਅਧਿਕਾਰੀ ਪਹਿਲਾਂ ਹੀ ਮੁਤਲਕੀ ਤੇ ਜਾ ਚੁੱਕੇ ਨੇ ਟਾਲੀਵਾਰ ਨੇ ਵੀ ਪ੍ਰਗਟਾਵਾ ਕੀਤਾ ਕਿ ਪੰਜਾਬ ਭਰ ਦੇ ਵਿੱਚ ਦਰਿਆਵਾਂ ਕੰਢੇ ਹੜ੍ਹਾਂ ਕਾਰਨ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਦਰਿਆਬੁਰਦ ਦਾ ਪ੍ਰਤੀ ਏਕੜ ਮੁੱਲ ਦੇਣ ਦੀ ਥਾਂ ਕੇਂਦਰ ਦੀ ਮੋਦੀ ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਮੇਤ ਭਾਜਪਾ ਸੀਨੀਅਰ ਲੀਡਰਸ਼ਿਪ ਵੱਲੋਂ ਵੀ ਕੇਂਦਰ ਦੀ ਮੋਦੀ ਸਰਕਾਰ ਕੋਲੋਂ ਇਸ ਬਾਬਤ ਕੋਈ ਵਿਸ਼ੇਸ਼ ਪੈਕੇਜ ਦਿਵਾਉਣ ਤੇ ਮੂੰਹ ਮੋੜ ਕੇ ਪੰਜਾਬ ਦੇ ਪ੍ਰਭਾਵਿਤ ਕਿਸਾਨਾਂ ਦੇ ਨਾਲ ਕਥਿਤ ਤੌਰ ਤੇ ਧਰੋਕ ਮਾਇਆ ਜਾ ਰਿਹਾ ਹੈ ਢਾਲੀਵਾਲ ਨੇ ਵੀ ਦੱਸਿਆ ਕਿ 2 ਜੁਲਾਈ ਨੂੰ ਦਿੱਲੀ ਵਿੱਚ ਕੇਂਦਰੀ ਰਾਜ ਜਲ ਸਰੋਤ ਮੰਤਰੀ ਸ੍ਰੀ ਸੀਆਰ ਪਾਟੇਲ ਦੇ ਨਾਲ ਮੀਟਿੰਗ ਕਰਕੇ ਰਾਵੀ ਵਿੱਚੋਂ ਗਾਰ ਦੀ ਸਤਾਫ ਸਫਾਈ ਲਈ ਡੀਸੈਲਟਿੰਗ ਦੀ ਮਨਜ਼ੂਰੀ ਦੇਣ ਅਤੇ ਬੀਤੇ ਸਮੇਂ ਵਿੱਚ ਆਏ ਹੜ੍ਹਾਂ ਦੌਰਾਨ ਦਰਿਆਬੁਰਦ ਹੋਈਆਂ ਜ਼ਮੀਨਾਂ ਦਾ ਮੁਆਵਜ਼ੇ ਦੇ ਰੂਪ ਵਿੱਚ ਮੁੱਲ ਦੇਣ ਲਈ ਫੰਡ ਜਾਰੀ ਕਰਨ ਦਾ ਮਾਮਲਾ ਉਠਾਇਆ ਗਿਆ ਸੀ ਕਿਉਂਕਿ ਇਹ ਸਾਰੇ ਮਾਮਲੇ ਕੇਂਦਰ ਸਰਕਾਰ ਦੇ ਅਧੀਨ ਨੇ ਇਸ ਵੇਲੇ ਅਸੀਂ ਗਗੋਮਾਲ ਸਾਡੇ ਵਾਲਾ ਮਕੈਨਿਕਲ ਵਰਕਸ਼ਾਲਾ ਤੇ ਟਰਾਲੀਆਂ ਬਣਾਉਂਦੇ ਆ ਬੇੜੇ ਬਣਾਉਂਦੇ ਆ ਤੇ ਮੈਂ ਕੱਲ ਅਨਾਉਂਸ ਕਰਕੇ ਆਇਆ ਸੀਗਾ ਸ਼ਾਹਪੁਰ ਚੌਂਕੀ ਦੇ ਅੱਗੇ ਜਾ ਕੇ ਮੱਲਬੰਦੇ ਦੇ ਦਰਿਆ ਦੇ ਸਾਡੇ ਕਿਸਾਨ ਭਰਾ ਸੀਗੇ ਸਰਪੰਚ ਸਾਹਿਬ ਨਾਲ ਨੇ ਮੈਂ ਨਾਲ ਕਹ ਕੇ ਇਹ ਬੇੜਾ ਬਣਾ ਦਿੰਦੇ ਆ ਉਹ ਮੈਂ ਕੱਲ ਇਹਨਾਂ ਨੂੰ ਫੋਨ ਤੇ ਕਹਿ ਕੇ ਮੈਂ ਕੱਲ ਤੁਹਾਨੂੰ ਲੱਖ ਰੁਪਇਆ ਦੇ ਕੇ ਜਾਊਗਾ ਸੋ ਮੈਂ ਅੱਜ ਬੈਂਕ ਚੋਂ ਪੈਸੇ ਕਿਸ ਕੋਲ ਲੈ ਕੇ ਅੱਜ ਤੇ ਛੁੱਟੀ ਸੀਗੀ ਕਿਸੇ ਕੋਲੋਂ ਪੈਸੇ ਲੈ ਕੇ ਤੇ ਮੈਂ ਮਤਲਬ ਵਾਲਾ ਸਾਹਿਬ ਜਿਹੜੇ ਇਹ ਦੇ ਮਤਲਬ ਮਾਲਕ ਨੇ ਇਹਨਾਂ ਨੂੰ ਮੈਂ ਦੇ ਦਿੱਤੇ ਸੋ ਜਿਹੜਾ ਬੇੜਾ ਬਣਨਾ ਸ਼ੁਰੂ ਹੋ ਜਾਊਗਾ ਤੇ ਦੋ ਹਫ਼ਤਿਆਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਬੇੜਾ ਅਸੀਂ ਪੜਾ ਕੇ ਤਾਂਗੇ ਸੋ ਕਿਸਾਨਾਂ ਨੂੰ ਜਿਹੜਾ ਅੱਗੇ ਜਾਣ ਲਈ ਟਰੈਕਟਰ ਟਰਾਲੀਆਂ ਖੜ ਲੀ ਉਹ ਵਧੀਆ ਕੰਮ ਹੋ ਜੂਗਾ ਦੋ ਹਫਤੇ ਦੇ ਵਿੱਚ ਵਿੱਚ ਆਪਾਂ ਬੇੜਾ ਉੱਥੇ ਪਹੁੰਚਾ ਦੇਵਾਂਗੇ ਇੱਕ ਬੇੜੀ ਆ ਨਾਲ ਛੋਟੀ ਬੇੜੀ ਤੇ ਇੱਕ ਬੇੜਾ ਦੋ ਚੀਜ਼ ਆਪਾਂ ਇਹਨਾਂ ਨੂੰ ਦੇਣੀ ਆ ਕੈਬਨਿਟ ਮੰਤਰੀ ਲਾਲਚੰਦ ਘਟਾਰੂ ਚੱਕ ਨੇ ਪਠਾਨਕੋਟ ਦੇ ਭੋਆ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲਗਾਏ ਗਏ ਮੈਡੀਕਲ ਕੈਂਪਾਂ ਦਾ ਦੌਰਾ ਕੀਤਾ ਉਹਨਾਂ ਨੇ ਕਿਹਾ ਕਿ ਸੂਬੇ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋੜੀਂਦੀਆਂ ਮੈਡੀਕਲ ਸਹੂਲਤਾਂ ਨੂੰ ਯਕੀਨੀ ਬਣਾਉਣ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੀ ਮਾਰ ਹੇਠ ਆਏ ਖੇਤਰਾਂ ਦੇ ਵਿੱਚ ਸਿਲਾਈ ਜਾ ਰਹੀ ਵਿਸ਼ੇਸ਼ ਮਹਿੰਮ ਤਹਿਤ ਪਹਿਲਾ ਹਫਤਾ ਪੂਰਾ ਹੋਣ ਤੇ ਸ਼ਾਨਦਾਰ ਨਤੀਜੇ ਸਾਹਮਣੇ ਆਏ ਨੇ ਜਿਸ ਤਹਿਤ ਮੈਡੀਕਲ ਟੀਮਾਂ ਵੱਲੋਂ ਹੜ੍ਹ ਪ੍ਰਭਾਵਿਤ 2303 ਪਿੰਡਾਂ ਦੇ ਵਿੱਚ ਸਿਹਤ ਕੈਂਪ ਲਗਾਏ ਗਏ ਨੇ ਤੇ 247958 ਤੋਂ ਵੱਧ ਓਪੀਡੀ ਕੰਸਲਟੇਸ਼ਨ ਦੀਆਂ ਕੀਤੀਆਂ ਗਈਆਂ ਨੇ ਇਸ ਮੌਕੇ ਨੇ ਕਿਹਾ ਕਿ ਪੰਜਾਬ ਸਰਕਾਰ ਹੜ੍ਹ ਦੀ ਸਥਿਤੀ ਦੇ ਵਿੱਚ ਲੋਕਾਂ ਦੇ ਨਾਲ ਖੜੀ ਹੈ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਸੋ ਮੇਰੇ ਵਿਧਾਨ ਸਭਾ ਹਲਕਾ ਪੋਆ ਦੇ ਜਿਹੜੇ ਫਲੱਡ ਅਫੈਕਟਡ ਪਿੰਡ ਨੇ ਉਹਨਾਂ ਪਿੰਡਾਂ ਦੇ ਅੰਦਰ ਜਿੱਥੇ ਬਾਕੀ ਕਾਜ ਪੂਰੇ ਕਰ ਲਏ ਗਏ ਆ ਉੱਥੇ ਨਾਲ ਦੇ ਨਾਲ ਜਿਹੜਾ ਮੈਡੀਕਲ ਫੈਸਿਲਟੀਆਂ ਨੇ ਉਹਨੂੰ ਖਾਸ ਕਰਕੇ ਫਲੱਡ ਰਿਲੇਟਡ ਜਿਹੜੀਆਂ ਉਹ ਬਿਮਾਰੀਆਂ ਪੈਦਾ ਹੋਣ ਦਾ ਜਿਹੜਾ ਕਿ ਚਿੰਤਾ ਆ ਖਤਸਾ ਆ ਉਹਨੂੰ ਕਵਰ ਕਰਨ ਦੇ ਲਈ ਅੱਜ ਚਾਰ ਪਿੰਡਾਂ ਦੇ ਅੰਦਰ ਵੱਡੇ ਕੰਮ ਲੱਗੇ ਆ ਪਿੰਡ ਜਨਪੁਰ ਦੇ ਅੰਦਰ ਪਿੰਡ ਢਿੰਡੇ ਦੇ ਅੰਦਰ ਕੇਲਪੁਰ ਦੇ ਅੰਦਰ ਤੇ ਪਲਾ ਜਿਹੜਾ ਬਿਲਕੁਲ ਬਾਡਰ ਲਾਈਨ ਦੇ ਉੱਤੇ ਇਸ ਵੇਲੇ ਸਾਡਾ ਪਿੰਡ ਹੈਗਾ ਸੋ ਸੈਂਕੜੇ ਲੋਕ ਇਨਾ ਮੈਡੀਕਲ ਕੈਂਪਾਂ ਦੇ ਅੰਦਰ ਆਪਣੇ ਆਪ ਨੂੰ ਚੈੱਕ ਕਰਾਣ ਲਈ ਆਏ ਆ ਔਰ ਚੈੱਕ ਕਰਾਣ ਤੋਂ ਬਾਅਦ ਜਿਸ ਤਰ੍ਹਾਂ ਦੇ ਵੀ ਉਹਨਾਂ ਨੂੰ ਮੈਡੀਸਨ ਦੀ ਉਹਨਾਂ ਦੀ ਲੋੜ ਹੈ ਉਹ ਸਾਡੇ ਡਾਕਟਰ ਸੇਵਾ ਨਾ ਵੱਲੋਂ ਸਾਡੀ ਸਾਰੀ ਜਿਹੜੀ ਪੈਰਾਮੈਡੀਕਲ ਟੀਮਾਂ ਬੈਠੀਆਂ ਨੇ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਸੋ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨੂੰ ਰੋਕਣ ਦੇ ਲਈ ਫੈਲਣ ਤੋਂ ਉਹਦਾ ਅਵਚਾਰ ਕਰਨ ਦੇ ਲਈ ਪਿੰਡਾਂ ਦੇ ਅੰਦਰ ਜਿਹੜੇ ਉਹ ਸਪ੍ਰੈਅਆ ਕੀਤੀਆਂ ਜਾ ਰਹੀਆਂ ਨੇ ਫੋਗਿੰਗ ਮਸ਼ੀਨਾਂ ਦੇ ਰਾਹੀਂ ਦੂਜੀਆਂ ਸਪ੍ਰੈਅਆ ਕੀਤੀਆਂ ਜਾ ਰਹੀਆਂ ਨੇ ਕਿਤੇ ਲਾਰਵਾ ਲੱਭਦਾ ਉਹਨੂੰ ਨਸ਼ਟ ਕੀਤਾ ਜਾ ਰਿਹਾ ਮਿਸ਼ਨ ਚੜ੍ਹਦੀ ਕਲਾ ਵਿੱਚ ਐਨ ਲਈ ਮੈਨੂੰ ਦੇਵ ਇਜਾਜ਼ਤ ਧੰਨਵਾਦ